ਉਹਨਾਂ ਨੇ video ਪਾਈ ਕਿਸੇ ਸ਼ਰਾਰਤੀ ਅਨਸਰ ਨੇ, ਨਹੀਂ ਪਾਉਣੀ ਚਾਹੀਦੀ ਕਿਸੇ ਦੀ, ਚਾਹੇ ਅਗਲੇ ਦਾ ਨਿੱਜੀ ਮਸਲਾ ਯਾਰ, ਚਾਹੇ ਅਗਲਾ ਉਸ ਮਰਜ਼ੀ ਕਰੇ, ਪਰ ਫਿਰ ਵੀ ਚੱਲ ਉਹਨੇ ਪਾਈ ਆ, ਗਲਤ ਹੈ, ਉਹ ਜਾਅਲੀ ਹੈ, ਫੇਕ ਹੈ, ਅਸਲੀ ਹੈ, ਨਕਲੀ ਹੈ, ਉਹਤੇ ਇੰਨਾ ਹੱਲਾ ਕਰਨ ਦੀ ਥਾਂ ਜੇ ਤੁਸੀਂ ਨਸ਼ੇ ਵਾਲਿਆਂ ਤੇ ਇੰਨੇ ਕੱਸ ਕਸਿਆ ਹੋਵੇ, ਜੇ ਕੋਈ ਪਾਈ ਜਾਂਦਾ ਪਾਈ ਜਾਣ ਦੇ, ਪਰ ਦਸ ਪਾ ਦੇ ਅਗਲੇ ਨੂੰ ਕਹਦੇ ਭਾਈ ਹੋਰ ਪਾ ਦੇ। ਇਹਦੇ ਨਾਲ ਕੀ ਹੁੰਦਾ? ਦਰਬਾਰ ਸਾਹਿਬ ਦੀਆਂ ਪਾਉਂਦੇ ਰੋਜ਼, ਉੱਤੇ ਨਹੀਂ ਬੋਲੇ, ਉਦੋਂ ਕਿਉਂ ਨਹੀਂ ਪਰਚੇ ਕਰੇ ਦਰਬਾਰ ਸਾਹਿਬ ਨੂੰ ਪਾਉਣ ਵਾਲੇ ਦਾ, ਸ਼ੇਅਰ ਕਰਨ ਵਾਲੇ ਤੇ, ਜਾਂ ਹੋਰ ਧਾਰਮਿਕ ਗ੍ਰੰਥਾਂ, ਕਿਸੇ ਵੀ ਹਿੰਦੂ ਧਰਮ ਦੀ ਲਓ, ਸਿੱਖ ਧਰਮ ਦੀ ਲਓ, ਬੇਅਦਬੀ ਹੁੰਦੀ ਆ, ਬਣਾ ਕੇ ਪਾਉ, ਉਹਨਾਂ ਦੇ ਕਰੋਗਾ ਪਰਚੇ? ਕਿਸ ਨੇ ਜਾਅਲੀ video ਬਣਾ ਕੇ ਪਾਤੀ, ਸਾਰਾ ਮੀਡੀਆ, ਸਾਰਾ ਆਹ ਚੈਨਲ ਵਾਲੇ ਪੱਬਾਂ ਭਾਰ ਹੋ ਗਏ ਉੱਧਰ ਨੂੰ। ਆਹ ਹੁਣ ਇਹਨੇ gulab sidhu ਨੇ ਇੱਕ ਗਾਣਾ ਗਾਤਾ sarpanch ਕੁੱਟ, ਚਲੋ ਉਹਨੇ ਵਿਚਾਰੇ ਨੇ ਮਾਫੀ ਵੀ ਮੰਗ ਲਈ ਹਨਾ ਬਾਈ ਯਾਰ, ਉਹਦੇ ਵਿਰੁੱਧ ਏਕਾ ਕਰ ਲਿਆ ਸਰਪੰਚਾਂ ਨੇ। ਮੇਰੇ ਭਰਾਵਾਂ ਨੇ ਹੱਥ ਬੰਨ੍ਹ ਕੇ ਬੇਨਤੀ ਹੈ, gulab sidhu ਤਾਂ ਮਾਫੀ ਮੰਗਿਆ, ਮੈਂ ਵੀ ਤੁਹਾਡੇ ਤੋਂ ਮਾਫੀ ਮੰਗੂੰਗਾ, ਤੁਹਾਨੂੰ ਸਲੂਟ ਮਾਰੂੰਗਾ। ਤੁਸੀਂ ਏਕਾ ਨਸ਼ੇ ਖਿਲਾਫ ਕਿਉਂ ਨਹੀਂ ਕਰਦੇ ਇਕੱਠੇ ਹੋ ਕੇ? ਉਵੇਂ ਵੀ ਇਸ ਨਸ਼ਾ ਨਹੀਂ ਵਿਕਣ ਦਿੰਦੇ। ਨਸ਼ੇ ਖਿਲਾਫ ਏਕਾ ਕਰੋਗਾ ਪ੍ਰਧਾਨ? ਬੋਲੋ ਨਸ਼ੇ ਖਿਲਾਫ, ਨਾ ਲਓ ਨਸ਼ਾ ਵੇਚਣ ਦਾ। ਇੱਕ ਮੈਂ ਹੋਰ ਦੀ ਸਵੇਰੇ ਅੱਜ ਪਤਾ ਨਹੀਂ ਅਮਨ ਅਰੋੜੇ ਦਾ ਬਿਆਨ ਸੀ, ਸੀ ਨਸ਼ਾ ਮੁਕਾਤਾ, ਪਤਾ ਨਹੀਂ ਕਿੱਥੇ ਮੁਕਾਤਾ ਨਸ਼ਾ ਜੀ ਤੁਸੀਂ। ਅੱਜ ਦਾ ਬਿਆਨ ਸੀ, ਮੈਂ ਅੱਜ ਪੜ੍ਹਿਆ ਵੀ ਨਸ਼ਾ ਖਤਮ ਕਰਤਾ ਸੀ, ਨਸ਼ਾ ਕੰਟਰੋਲ ਕਰਨ ਵਾਲੀ ਪਹਿਲੀ ਸਰਕਾਰ ਤੁਹਾਡੀ ਸਰਕਾਰ 'ਚ ਤਾਂ ਜਵਾਕ ਚੱਕ ਕੇ ਵੇਚਣ ਲੱਗ ਗਏ ਲੋਕ, ਵੱਧ ਵੱਧ ਵਿਕਣ ਲੱਗ ਗਿਆ। ਤੁਸੀਂ ਤਾਂ ਕਹਿੰਦੇ ਸੀ ਮਜੀਠੀਆ, ਮਜੀਠ ਤਾਂ ਅੰਦਰ ਹੈ, ਹੁਣ ਕੌਣ ਵੇਚਦਾ ਫਿਰ ਤੁਹਾਨੂੰ ਕਿ ਤੁਸੀਂ ਵੇਚ ਰਹੇ ਹੋ? ਕੋਈ ਮੈਂ ਕਿਸੇ ਦਾ ਮੈਥੋਂ ਜਿੰਨੇ ਜੋਗਾ ਮੈਂ ਹੈਗਾ ਮੈਂ ਲੜ ਸਕਦਾ, ਮੈਨੂੰ ਲੜਨ ਦਾ ਆਉਂਦਾ ਇਕੱਲਾ, ਉਹ ਮੈਂ ਲੜੀ ਜਾਂਦਾ, ਸਾਰੇ ਸਿਸਟਮ ਨਾਲ ਲੜੀ ਜਾਂਦਾ, ਕਿਉਂਕਿ ਸਿਸਟਮ ਇਹਨਾਂ ਦੀ ਨਸ਼ਾ ਸਿਸਟਮ। ਤੁਸੀਂ ਵੀ ਬੋਲੋ ਯਾਰ ਗੱਜ ਵੱਜ ਕੇ, ਜਿਹੜੇ ਵੀਰ ਬੋਲਦੇ ਨੇ, ਕਿਉਂਕਿ ਡਰਾ ਲੈਂਦੇ ਨੇ, ਜਾਂ ਤਾਂ ਕੋਈ video ਪਾਉਂਦਾ ਉਹਨਾਂ ਦੇ ਘਰੇ ਵੀ ਤੁਸੀਂ ਕਿਉਂ video ਪਾਤੀ ਨਸ਼ੇ ਖਿਲਾਫ, ਹਨਾ, ਇਹੋ ਜਿਹਾ ਕੁਛ ਵੀ ਬਾਹਲਾ ਕਰਦੇ ਨੇ। ਜੇ ਕੋਈ ਨਸ਼ੇ ਖਿਲਾਫ ਬੋਲਣ ਲੱਗ ਜੂ ਜਾਂ video ਪਾਉਣ ਲੱਗ ਜੂ, ਜਾਂ ਕੋਈ ਭਰਾ ਨਸ਼ਾ ਛੱਡ ਕੇ ਬੋਲਣ ਲੱਗ ਜੂ ਵੀ ਨਸ਼ਾ ਵੇਚਦਾ ਜੀ, ਉਹ ਉਹਨੂੰ ਕਹਿਣਗੇ ਆਪ ਨਸ਼ਾ ਕਰਦਾ। ਉਹ ਕੰਜਰ ਦਾ ਫੇਰ ਕੀ ਹੋ ਗਿਆ, ਉਹ ਕਰਦਾ ਦੱਸਦਾ ਤਾਂ ਰਿਹਾ ਤੁਹਾਨੂੰ।
ਪਿਛਲੇ ਦਿਨਾਂ ਵਿੱਚ ਜਿਹੜਾ ਏ ਆਈ ਦਾ ਮੁੱਦਾ ਹੈ, ਇਹ ਬੜਾ ਹਾਈਲਾਈਟ ਹੋਇਆ। ਕਦੇ ਤਾਂ ਇਹ ਕਿਹਾ ਜਾਂਦਾ ਹੈ ਕਿ ਏ ਆਈ ਨਾਲ ਜਿਹੜੀਆਂ ਇਹ ਬਣੀਆਂ ਹੋਈਆਂ video ਹੈ, ਇਹ ਏ ਆਈ ਨਾਲ ਬਣੀਆਂ, ਇਹ ਜਿਹੜੀਆਂ ਇਹਦੀ ਆੜ ਦੇ ਵਿੱਚ ਜਿਹੜੀਆਂ ਅਸਲੀ ਵੀ ਹੈ ਉਹ ਵੀ ਦੱਬੀਆਂ ਜਾਂਦੀਆਂ। ਮੁੱਖ ਮੰਤਰੀ ਸਾਹਿਬ ਦੀ ਇੱਕ video ਵਾਇਰਲ ਹੁੰਦੀ ਹੈ ਤੇ ਉਹਦੇ ਉਸ video ਵਾਇਰਲ ਕਰਨ ਵਾਲੇ ਤੇ ਪਰਚਾ ਦਰਜ ਕੀਤਾ ਜਾਂਦਾ ਹੈ ਤੇ ਜਿਨ੍ਹਾਂ ਨੇ ਸ਼ੇਅਰ ਕੀਤੀ ਉਹਨਾਂ ਤੇ ਵੀ ਪਰਚੇ ਦਰਜ ਕੀਤੇ ਜਾਂਦੇ ਆ। ਮੈਂ ਇਹ ਗੱਲ ਕਹਿਣਾ ਹੈ ਕਿ ਜਿੱਦੇ ਦਰਬਾਰ ਸਾਹਿਬ ਦੀਆਂ ਏ ਆਈ ਨੇ ਬਣਾ ਕੇ ਇਹ ਜਿਹੜੀਆਂ video ਹੈ ਏ ਆਈ ਨੇ ਬਣਾ ਕੇ ਜਿੱਥੇ ਢਹਿੰਦਾ ਦਿਸਿਆ, ਜਿੱਥੇ ਸਮੁੰਦਰ 'ਚ ਡਿੱਗਦਾ, ਪਾਣੀ 'ਚ ਡਿੱਗਦਾ ਦਿਖਿਆ ਹੈ, ਇਹ ਉਹਨਾਂ ਤੇ ਪਰਚਾ ਕਰਨ ਨਹੀਂ ਬਣਦਾ ਸੀ। ਇਹ ਸਿਰਫ ਸਾਨੂੰ ਆਪਣੀ ਜਿਹੜੀ ਮਾਨ ਮਰਜ਼ਾਦਾ ਉਹ ਉਸੇ ਦੀ ਫਿਕਰ ਹੈ ਕਿ ਸਾਡੇ ਜਿਹੜਾ ਕੇਂਦਰੀ ਸਥਾਨ ਹੈ ਦਰਬਾਰ ਸਾਹਿਬ ਦੀਆਂ ਏ ਆਈ ਨਾਲ ਬਣਾ ਕੇ ਬਹੁਤ ਸਾਰੀਆਂ ਢਹਿੰਦਾ ਦਿਖਾਇਆ। ਮੈਂ ਇਹ ਨਹੀਂ ਕਹਿੰਦਾ ਕਿ ਇਹ video ਸੱਚੀਆਂ ਜਾਂ ਝੂਠੀਆਂ, ਪਰ ਇਹ ਦੋਹਰੇ ਮਾਪਦੰਡ ਕਿਉਂ ਹੈ? ਜੇ ਏ ਆਈ ਨਾਲ ਬਣਾ ਕੇ ਦਰਬਾਰ ਸਾਹਿਬ ਨੂੰ ਢਾਉਂਦਾ ਦਿਖਾਇਆ ਜਾਂਦਾ, ਮੰਦਰਾਂ ਨੂੰ ਕਿਉਂ ਢਹਿੰਦਾ ਦਿਖਾਇਆ ਜਾਂਦਾ, ਧਾਰਮਿਕ ਸਥਾਨਾਂ ਨੂੰ ਢਹਿੰਦੇ ਦਿਖਾਇਆ ਜਾ ਰਿਹਾ, ਉਹਨਾਂ ਤੇ ਕਾਰਵਾਈ ਕਿਉਂ ਨਹੀਂ ਕੀਤੀ ਜਾਂਦੀ? ਤੇ ਜੇ ਕਿਸੇ ਬੰਦੇ ਤੇ ਕਿਸੇ ਨੇ, ਮੈਨੂੰ ਨਹੀਂ ਪਤਾ ਕਿ ਉਹ ਗਲਤ ਹੈ ਕਿਸੇ ਜੀ, ਉਹਨਾਂ ਨੇ video ਬਣਾ ਕੇ ਜਾਂ ਸ਼ੇਅਰ ਕਰਤੀ, ਉਹਨਾਂ ਤੇ ਪਰਚੇ ਵੀ ਹੋ ਗਏ ਤੇ ਉਹਨਾਂ ਤੇ ਕਾਰਵਾਈ ਵੀ ਹੋ ਗਈ। ਇਹਦਾ ਮਤਲਬ ਜਿਹੜਾ ਸਿੱਖਾਂ ਦਾ ਕੇਂਦਰੀ ਸਥਾਨ ਹੈ ਸ੍ਰੀ ਦਰਬਾਰ ਸਾਹਿਬ, ਜਾਂ ਹਿੰਦੂਆਂ ਦੀ ਜਿਹੜੇ ਪਵਿੱਤਰ ਸਥਾਨ ਹੈ, ਮੰਦਰ ਹੈ, ਇਤਿਹਾਸਕ ਮੰਦਰ ਹੈ, ਉਹਨਾਂ ਨਾਲੋਂ ਬੰਦੇ ਉੱਪਰ ਹੋ ਗਏ। ਕਾਨੂੰਨ ਦੀ ਵਰਤੋਂ ਸਭ ਲਈ ਇੱਕੋ ਜਿਹੀ ਹੋਣੀ ਚਾਹੀਦੀ ਹੈ, ਨਾ ਕਿ ਇਸ ਤਰ੍ਹਾਂ ਦੋਹਰੇ ਮਾਪਦੰਡ।
ਸੋ ਅੱਜ ਅਸੀਂ ਤੁਹਾਡੇ ਕੋਲ ਆਏ ਆ। ਤੁਸੀਂ ਬੜੀ ਉੱਚੀ ਸੁੱਚੀ ਸੋਚ ਰੱਖਣ ਵਾਲੇ ਸਾਰੇ ਵੀਰ ਇੱਥੇ ਬੈਠੇ ਹੋ। ਅੱਜ ਆਪਾਂ ਵੀਹ ਸੌ ਸਤਾਈ ਦੇ ਵਿੱਚ ਆਪਣੀ ਜਵਾਨੀ ਨੂੰ ਬਚਾਉਣ ਲਈ, ਆਪਣੀ ਕਿਸਾਨੀ ਨੂੰ ਬਚਾਉਣ ਲਈ, ਆਪਣੇ ਗਰੀਬ ਪਰਿਵਾਰਾਂ ਦੇ ਕੰਮਕਾਰ ਤੇ ਉਹਨਾਂ ਦੀ ਆਰਥਿਕਤਾ ਨੂੰ ਉੱਚੀ ਚੱਕਣ ਦੇ ਲਈ, ਇਸ ਪੰਜਾਬ ਦੀ ਧਰਤੀ ਦੇ ਵਪਾਰ ਨੂੰ ਬਚਾਉਣ ਤੁਸੀਂ ਅੱਜ ਇੱਥੇ ਪਹਿਲ ਕਦਮੀ ਕੀਤੀ ਆ। ਇਕੱਤਰ ਹੋ ਕੇ ਏਡੀ ਵੱਡੀ ਤਾਦਾਦ ਵਿੱਚ ਤੁਸੀਂ ਇੱਕ ਸੁਪਨਾ ਲਿਆ ਸੀ ਵੀਹ ਸੌ ਬਾਈ ਦੇ ਵਿੱਚ ਕਿ ਸ਼ਾਇਦ ਆਮ ਆਦਮੀ ਪਾਰਟੀ ਸਾਡਾ ਇਸ ਪੰਜਾਬ ਦਾ ਕੁਝ ਭਲਾ ਕਰ ਦਊ, ਪਰ ਉਹਨਾਂ ਨੇ ਸਾਢੇ ਤਿੰਨ ਸਾਲ ਵਿੱਚ ਜੋ ਪੰਜਾਬ ਦਾ ਭਲਾ ਕੀਤਾ ਆ, ਜਿਨ੍ਹਾਂ ਸੜਕਾਂ ਤੋਂ ਦੀ ਅਸੀਂ ਲੰਘ ਕੇ ਆਏ ਆ, ਉਹ ਬਿਲਕੁਲ ਦੱਸਦੀਆਂ ਸੀ ਉਹਨੇ ਕੀ ਭਲਾ ਕੀਤਾ। ਸੋ ਅਸੀਂ ਤੁਹਾਨੂੰ ਕਹਿਣ ਆਏ ਆ, ਇਹ ਲੋਕਾਂ ਨੇ ਤੁਹਾਨੂੰ ਝੂਠੇ ਲਾਰੇ ਲਾ ਕੇ ਗਲਤ ਤਰੀਕੇ ਦੇ ਨਾਲ ਦੁਬਾਰਾ ਫਿਰ ਤੁਹਾਡੇ ਕੋਲ ਆਉਣਾ ਕਿ ਅਸੀਂ ਤੁਹਾਨੂੰ ਆ ਲਾਲਚ ਦਿੰਨੇ ਆ, ਤੁਹਾਨੂੰ ਗਰਾਂਟਾਂ ਦਿੰਨੇ ਆ, ਤੁਹਾਨੂੰ ਹਜ਼ਾਰ ਰੁਪਈਆ ਮਹੀਨੇ ਦੀ ਪੈਨਸ਼ਨ ਦਿੰਨੇ ਆ। ਵੀਰੋ, ਪੰਜਾਬ ਬਰਬਾਦ ਹੋਣ ਜਾ ਰਿਹਾ।
ਇਹ ਬਰਬਾਦ ਹੋਣ ਜਾ ਰਿਹਾ ਪੰਜਾਬ ਨੂੰ ਤੁਸੀਂ ਲੋਕ ਉਠਾਲ ਕੇ ਤੁਸੀਂ ਬਚਾ ਸਕਦੇ ਆ। ਸੋ ਤੁਹਾਨੂੰ ਅਸੀਂ ਬੇਨਤੀ ਕਰਨ ਆਏ ਆ, ਅੱਜ ਤਰਨ ਤਾਰਨ ਦੇ ਵਿੱਚ ਚੋਣ ਹੋਣ ਜਾ ਰਹੀ ਆ। ਉਸ ਚੋਣ ਦੇ ਵਿੱਚ ਤੁਸੀਂ ਇੱਥੇ ਬੈਠ ਕੇ ਵੀ ਬਹੁਤ ਵੱਡਾ ਰੋਲ ਨਿਭਾ ਸਕਦੇ ਆ। ਤੁਸੀਂ ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਜਿੰਨੇ ਸਾਕ ਸੰਬੰਧੀ ਆ, ਉਹਨਾਂ ਨੂੰ ਉੱਥੇ ਫੋਨ ਕਰੋ ਕਿ ਭਾਈ ਇਹ ਲੜਾਈ ਕੋਈ ਗਰੰਟਾਂ ਦੀ ਨਹੀਂ, ਇਹ ਲੜਾਈ ਕੋਈ ਸਾਡੀਆਂ ਪੰਚੀਆਂ ਸਰਪੰਚੀਆਂ ਦੀ ਨਹੀਂ, ਇਹ ਲੜਾਈ ਪੰਜਾਬ ਨੂੰ ਬਚਾਉਣ ਦੀ ਲੜਾਈ ਆ। ਇਸ ਹੁਕਮ ਇਸ ਮੁਲਕ ਦੇ ਹੁਕਮਰਾਨ ਨੂੰ ਅੱਜ ਫੇਰ ਇੱਕ ਤਰਨ ਤਾਰਨ ਵਿੱਚ ਜਵਾਬ ਦੇਣ ਦੀ ਲੜਾਈ ਆ ਕਿ ਅਸੀਂ ਬਿਲਕੁਲ ਤੁਹਾਡੀ ਮਾੜੀ ਨੀਅਤ, ਜਿਹੜੀ ਮਾੜੀ ਅੱਖ ਪੰਜਾਬ ਤੇ ਰੱਖੀ ਬੈਠੇ ਹੋ, ਅਸੀਂ ਉਹ ਤੁਹਾਡੀ ਮੈਲੀ ਅੱਖ ਬਿਲਕੁਲ ਪੰਜਾਬ ਦੇ ਉੱਤੇ ਉਹ ਰੱਖਣ ਨਹੀਂ ਦੇਣੀ। ਤੇ ਪੰਜਾਬ ਦੀ ਧਰਤੀ ਤੋਂ ਅਸੀਂ ਵੀਹ ਸੌ ਸਤਾਈ ਦਾ ਮੁੱਢ ਬੰਨਣ ਲਈ ਅਸੀਂ ਤਰਨ ਤਾਰਨ ਦੀ ਧਰਤੀ ਤੋਂ ਸਰਦਾਰ ਸੰਦੀਪ ਸਿੰਘ ਸਨੀ ਦੇ ਭਰਾ ਸਰਦਾਰ ਮਨਦੀਪ ਸਿੰਘ ਸਨੀ ਨੂੰ ਅਸੈਂਬਲੀ ਵਿੱਚ ਚੁਣ ਕੇ ਭੇਜਣਾ, ਤਾਂ ਕਿ ਉਹ bhagwant mann ਦੀ ਅੱਖ ਦੇ ਵਿੱਚ ਅੱਖ ਪਾ ਕੇ ਇੱਕ ਪੰਥ ਦਾ ਪੁੱਤ ਹੋਣ ਦਾ ਉਹ ਸਬੂਤ ਦੇ ਕੇ ਤੁਹਾਡੀ ਉੱਥੇ ਪੰਥ ਦੀ, ਪੰਜਾਬ ਦੀ ਗੱਲ ਕਰ ਸਕੇ। ਸੋ ਤੁਹਾਨੂੰ ਬੇਨਤੀ ਕਰਨ ਆਏ ਆ, ਆਪਾਂ ਛੋਟੀਆਂ ਗੱਲਾਂ ਚੋਂ ਨਿਕਲ ਕੇ ਆਪਣੇ ਨਿਸ਼ਾਨੇ ਵੱਡੇ ਨੇ। ਅਸੀਂ ਆਪਣੀ ਕੌਮ ਨੂੰ ਬਚਾਉਣਾ, ਅਸੀਂ ਆਪਣੇ ਪੰਜਾਬ ਨੂੰ ਬਚਾਉਣਾ, ਅੱਜ ਸਾਨੂੰ ਉਹਦੇ ਲਈ ਕੰਮ ਕਰਨ ਦੀ ਲੋੜ ਆ। ਵੀਰੋ, ਮੈਂ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ, ਅੱਜ ਸਾਡੇ ਕੋਲ ਇਸ ਇਲਾਕੇ ਦੀ ਲੀਡਰਸ਼ਿਪ ਵੀ ਬੈਠੀ ਆ ਤੇ ਤੁਸੀਂ ਬੜੇ ਸੂਝਵਾਨ ਵੀਰ ਵੀ ਬੈਠੇ ਹੋ। ਅਸੀਂ ਤੁਹਾਨੂੰ ਅੱਜ ਇੱਕ ਗੱਲ ਕਹਿ ਕੇ ਜਾਣੀ ਚਾਹੁੰਦੇ ਆ, ਦੂਸਰੀਆਂ ਪਾਰਟੀਆਂ ਜਦੋਂ ਕੈਂਡੀਡੇਟ ਅਨਾਉਂਸ ਕਰਦੀਆਂ, ਚਾਹੇ ਉਹ ਸ਼੍ਰੋਮਣੀ ਕਮੇਟੀ ਦੇ ਹੋਣ, ਚਾਹੇ ਉਹ ਐਮਐਲਏ ਦੇ ਹੋਣ, ਉਹ ਉੱਤੋਂ ਲੋਕਾਂ ਦੇ ਉੱਤੇ ਥੋਪਦੇ ਨੇ। ਪਰ ਅਸੀਂ ਤੁਹਾਨੂੰ ਅੱਜ ਇੱਕ ਗੱਲ ਕਹਿ ਕੇ ਜਾਣੀ ਚਾਹੁੰਦੇ ਆ ਕਿ ਵੀਰੋ, ਤੁਹਾਡੇ ਇਸ ਹਲਕੇ ਤੋਂ ਜਿਹੜਾ ਵੀ ਵੀਰ ਵੱਧ ਚੜ ਕੇ ਕੰਮ ਕਰੂਗਾ ਤੇ ਤੁਹਾਨੂੰ ਪੁੱਛ ਕੇ ਉਹਨੂੰ ਟਿਕਟਾਂ ਦੇਵਾਂਗੇ। ਸੋ ਤਕੜੇ ਹੋ ਕੇ ਇਸ ਪੰਜਾਬ ਨੂੰ ਬਚਾਉਣ ਦੇ ਲਈ ਆਪਾਂ ਇੱਥੋਂ ਕਾਂਗਰਸ ਪਾਰਟੀ ਨੂੰ ਵੀ ਦੇਖ ਲਿਆ, ਅਸੀਂ ਬੀਜੇਪੀ ਦੇ ਭਾਈਵਾਲ ਪ੍ਰਕਾਸ਼ ਸਿੰਘ ਬਾਦਲ ਨੂੰ ਵੀ ਦੇਖ ਲਿਆ ਤੇ ਹੁਣ ਆ ਝਾੜੂ ਵਾਲਿਆਂ ਨੂੰ ਵੀ ਦੇਖ ਲਿਆ।
ਇਹ ਸਾਰੀਆਂ ਪਾਰਟੀਆਂ ਜਿਹੜੀਆਂ ਕੇਂਦਰ ਤੋਂ ਚੱਲਦੀਆਂ ਨੇ, ਕਦੀ ਪੰਜਾਬ ਦਾ ਭਲਾ ਨਹੀਂ ਕਰ ਸਕਦੀਆਂ। ਸੋ ਸਾਨੂੰ ਪੰਜਾਬ ਦੀ ਉਹ ਪੰਥਕ ਧਿਰ ਚਾਹੀਦੀ ਆ ਜਿਹੜੀ ਪੰਥ ਨੂੰ ਵੀ ਬਚਾਵੇ, ਪੰਜਾਬ ਨੂੰ ਵੀ ਬਚਾਵੇ, ਜਿਹਦਾ ਮੁੱਖ ਸ੍ਰੀ ਅਕਾਲ ਤਖਤ ਸਾਹਿਬ ਵੱਲ ਨੂੰ ਹੋਵੇ। ਸੋ ਪਾਰਟੀ ਤੁਹਾਡੇ ਕੋਲ ਅਕਾਲੀ ਦਲ ਵਾਰਸ ਪੰਜਾਬ ਦੇ ਦੇ ਰੂਪ ਵਿੱਚ ਆਈ ਆ। ਸੋ ਤੁਸੀਂ ਸਾਰਿਆਂ ਨੇ ਸਹਿਯੋਗ ਦੇਣਾ। ਤੁਹਾਡੇ ਕੋਲੋਂ ਬਹੁਤ ਵੱਡੀਆਂ ਇਹ ਪਾਰਟੀ ਆਸਾਂ ਰੱਖਦੀ ਹੋਈ ਤੁਹਾਡਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਤੁਸੀਂ ਸਾਰੇ ਜਾਗਦੀਆਂ ਜ਼ਮੀਰਾਂ ਵਾਲੇ ਹੋ। ਮੇਰੀਆਂ ਭੈਣਾਂ ਦਾ ਵੀ ਖਾਸ ਕਰਕੇ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।